ਸਤਿ ਸ਼੍ਰੀ ਅਕਾਲ ਦੋਸਤੋ, ਇੱਕੀ ਦਸੰਬਰ ਨੂੰ ਹੋਣ ਵਾਲੇ ਨਗਰ ਪੰਚਾਇਤ ਦੇ ਇਲੈਕਸ਼ਨਾਂ ਨੂੰ ਲੈ ਕੇ shromani akali dal badal ਵੱਲੋਂ ਵਾਰਡ ਨੰਬਰ ਤਿੰਨ ਤੋਂ ਉਮੀਦਵਾਰ ਪਰਮਜੀਤ ਕੌਰ ਧਰਮ ਪਤਨੀ ਬਲਵਿੰਦਰ ਸਿੰਘ ਨੂੰ ਐਮਸੀ ਦੇ ਉਮੀਦਵਾਰ ਵਜੋਂ ਟਿਕਟ ਦਿੱਤੀ ਗਈ ਤੇ ਵਾਰਡ ਨੰਬਰ ਤਿੰਨ ਦੇ ਵੋਟਰਾਂ ਵੱਲੋਂ ਉਮੀਦਵਾਰ ਪਰਮਜੀਤ ਕੌਰ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਆਓ ਸੁਣਦੇ ਹਾਂ।
ਸਾਨੂੰ ਜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਨਗਰ ਪੰਚਾਇਤ ਦੀਆਂ ਚੋਣਾਂ ਹੋ ਰਹੀਆਂ ਜੀ, ਸਾਨੂੰ ਟਿਕਟ ਦਿੱਤੀ ਗਈ ਹੈ ਜੀ ਤੇ ਚੋਣਾਂ 'ਚ ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਜਿਤਾਓ ਜੀ। ਅਸੀਂ ਪ- ਵਿਕਾਸ ਦਾ ਕੰਮ ਕਰਾਂਗੇ ਜੀ। ਸ਼੍ਰੋਮਣੀ ਅਕਾਲੀ ਦਲ ਦਾ ਧੰਨਵਾਦ ਜੀ, ਸਾਨੂੰ ਜਿਨ੍ਹਾਂ ਨੇ ਟਿਕਟ ਦਿੱਤੀ ਜੀ।
ਤੁਹਾਨੂੰ ਅਹ, ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਦਿੱਤੀ ਗਈ ਹੈ, ਕੀ ਤੁਹਾਡੀ ਧਰਮ ਪਤਨੀ ਨੂੰ ਟਿਕਟ ਦਿੱਤੀ ਗਈ ਹੈ? ਕੀ ਨਾਮ ਹੈ?
ਧਰਮ ਪਤਨੀ ਪ- ਪ- ਬਲਵਿੰਦਰ ਸਿੰਘ ਦੀ ਪਰਮਜੀਤ ਕੌਰ ਜੀ। ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਤੇ ਪਾਰਟੀ ਦਾ ਜੀ ਧੰਨਵਾਦ ਜੀ।
ਇਸ ਬਾਰੇ ਜੀ ਧੰਨਵਾਦ ਕਰਦੇ ਹਾਂ ਅਸੀਂ ਵੀ ਜੋ ਟਿਕਟ ਦਿੱਤੀ ਗਈ ਹੈ ਅਕਾਲੀ ਦਲ, shromani akali ਦਲ ਨੇ, ਅਸੀਂ ਜਿੱਤਾਂਗੇ। ਇੱਕ ਇੱਕ ਵੋਟ ਪਾ ਕੇ ਜਿਤਾਓ ਤੇ ਆਪਣਾ ਜੋ ਵੀ ਵਿਕਾਸ ਦਾ ਕੰਮ ਹੋਇਆ ਉਹ ਕਰਾਵਾਂਗੇ। ਧੰਨਵਾਦ ਕਰਾਂਗੇ ਜੀ ਤੇ ਉਹਨਾਂ ਦਾ, ਸਭ ਜਨਤਾ ਦਾ, ਜੋ ਵਿਕਾਸ ਦੇ ਉਹ ਕਰਾਂਗੇ, ਕਰਾਉਣਗੇ। ਪਰਮਜੀਤ ਕੌਰ ਨੂੰ ਇੱਕ ਇੱਕ ਵੋਟ ਦਿੱਤੀ ਜਾਵੇ।
ਬਸ।